ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਅੱਜ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਪਾਠ ਨੰਬਰ 15 ਆ। ਇੱਕ ਲੇਖ ਹੈ, ਹਰਭਜਨ ਸਿੰਘ ਕੋਮਲ ਇਹਦੇ ਲੇਖਕ ਹਨ। ਪਾਠ ਦਾ ਨਾਮ ਸੀ ਸਾਡੇ ਤਿਉਹਾਰ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸਾਡੇ ਤਿਉਹਾਰ। ਭਾਰਤ ਮੇਲਿਆਂ ਅਤੇ ਤਿਉਹਾਰਾਂ ਦਾ ਦੇਸ਼ ਹੈ। ਭਾਰਤ ਵਿੱਚ ਸਾਡਾ ਦੇਸ਼ ਭਾਰਤ ਮੇਲਿਆਂ ਅਤੇ ਤਿਉਹਾਰਾਂ ਦਾ ਦੇਸ਼ ਹੈ। ਤਿਉਹਾਰ ਹਰੇਕ ਦੇਸ਼ ਦਾ ਸੱਭਿਆਚਾਰਕ ਖਜ਼ਾਨਾ ਹੁੰਦੇ ਹਨ। ਜੇ ਸਾਡੇ ਤਿਉਹਾਰ ਹੈ, ਹਰੇਕ ਦੇਸ਼ ਦਾ ਕੀ ਇੱਕ ਸੱਭਿਆਚਾਰਕ ਖਜ਼ਾਨਾ ਮੰਨੇ ਜਾਂਦੇ ਹਨ। ਅੱਗੇ ਕੀ ਕਿਹਾ ਸੀ? ਜਿਸ ਉੱਪਰ ਹਰੇਕ ਦੇਸ਼ ਵਾਸੀ ਬੜਾ ਮਾਣ ਅਤੇ ਗੌਰਵ ਮਹਿਸੂਸ ਕਰਦਾ ਹੈ। ਬਈ ਤਿਉਹਾਰ ਹਰੇਕ ਦੇਸ਼ ਦਾ, ਮਤਲਬ ਤਿਉਹਾਰ ਸਾਡੇ ਭਾਰਤ ਦੇਸ਼ ਦਾ, ਭਾਰਤ ਮੇਲਿਆਂ ਤੇ ਤਿਉਹਾਰਾਂ ਦਾ ਦੇਸ਼ ਹੈ ਜੀ। ਹੋਰ ਕੀ ਕਿਹਾ ਸੀ? ਤਿਉਹਾਰ ਹਰੇਕ ਦੇਸ਼ ਦਾ ਸੱਭਿਆਚਾਰਕ ਅੰਗ ਹੁੰਦੇ ਹਨ, ਜਿਸ ਉੱਪਰ ਹਰ ਦੇਸ਼ ਵਾਸੀ ਨੂੰ ਬੜਾ ਮਾਣ ਤੇ ਗੌਰਵ ਮਹਿਸੂਸ ਕਰਦਾ ਹੈ। ਜਿਹਦੇ ਉੱਪਰ ਹਰ ਦੇਸ਼ ਵਾਸੀ ਬੜਾ ਗੌਰਵ ਤੇ ਮਾਣ ਮਹਿਸੂਸ ਕਰਦਾ ਹੈ। ਅੱਗੇ ਕੀ ਹੈ ਬਈ? ਤਿਉਹਾਰ ਉਸ ਖਾਸ ਦਿਨ ਵਾਰ ਨੂੰ ਕਹਿੰਦੇ ਹਨ। ਕੀ ਬਈ? ਤਿਉਹਾਰ ਉਸ ਖਾਸ ਦਿਨ ਜਾਂ ਵਾਰ ਨੂੰ ਕਹਿੰਦੇ ਹਨ ਜਿਸ ਦਿਨ ਕੋਈ ਇਤਿਹਾਸਿਕ, ਮਿਥਿਹਾਸਿਕ, ਧਾਰਮਿਕ ਜਾਂ ਸਮਾਜਿਕ ਉਤਸਵ ਮਨਾਇਆ ਜਾਂਦਾ ਹੈ। ਬਈ ਤਿਉਹਾਰ ਉਸ ਖਾਸ ਦਿਨ ਨੂੰ ਕਹਿੰਦੇ ਹਨ ਜਿਸ ਦਿਨ ਕੋਈ ਧਾਰਮਿਕ, ਇਤਿਹਾਸਿਕ ਜਾਂ ਮਿਥਿਹਾਸਿਕ ਜਾਂ ਸਮਾਜਿਕ, ਧਾਰਮਿਕ, ਇਤਿਹਾਸਿਕ, ਮਿਥਿਹਾਸਿਕ ਜਾਂ ਸਮਾਜਿਕ ਉਤਸਵ ਮਨਾਇਆ ਜਾਂਦਾ ਹੈ। ਇਹਨਾਂ ਦਾ ਸੰਬੰਧ ਵਿਸ਼ੇਸ਼ ਵਿਅਕਤੀਆਂ ਨਾਲ ਸੰਬੰਧਿਤ। ਬਈ ਤਿਉਹਾਰਾਂ ਦਾ ਨਾਲ ਕੀ, ਤਿਉਹਾਰਾਂ ਦਾ ਸੰਬੰਧ ਕੀ? ਬਈ ਇਹਨਾਂ ਦਾ ਸੰਬੰਧ ਵਿਸ਼ੇਸ਼ ਵਿਅਕਤੀਆਂ ਨਾਲ ਸੰਬੰਧਿਤ ਘਟਨਾਵਾਂ ਤੇ ਰੁੱਤਾਂ ਨਾਲ ਹੁੰਦਾ ਹੈ। ਕਿ ਬਈ ਘਟਨਾਵਾਂ ਤੇ ਰੁੱਤਾਂ ਨਾਲ ਇਹਨਾਂ ਦਾ ਸੰਬੰਧ ਹੁੰਦਾ ਹੈ। ਹੋਰ ਕੀ ਕਿਹਾ ਸੀ? ਇਹ ਸਾਡੇ ਜੀਵਨ ਦਾ ਅਨਿੱਖੜਵਾਂ ਅੰਗ ਹਨ। ਬਈ ਕੀ ਤਿਉਹਾਰ ਸਾਡੇ ਜੀਵਨ ਦਾ ਕੀ ਅਨਿੱਖੜਵਾਂ ਅੰਗ ਹਨ। ਇਹਨਾਂ ਨੂੰ ਕੀ ਬਈ ਇਹਨਾਂ ਨੂੰ ਮਨਾਉਣ ਲਈ ਆਮ ਤੌਰ ਤੇ ਮੇਲੇ ਲੱਗਦੇ ਹਨ। ਕਿ ਬਈ ਤਿਉਹਾਰਾਂ ਨੂੰ ਮਨਾਉਣ ਲਈ ਕੀ ਕਰਦੇ ਹਨ? ਮੇਲੇ ਲੱਗਦੇ ਹਨ। ਜਿਵੇਂ ਕਿ ਲਖਣ ਮਾਜਰਾ ਵਿੱਚ ਹੋਲਾ ਮੇਲਾ ਲੱਗਦਾ ਹੈ, ਕਪਾਲ ਮੋਚਨ ਵਿੱਚ ਮੇਲਾ ਲੱਗਦਾ ਹੈ ਤੇ ਕਈ ਥਾਵਾਂ ਤੇ ਵੱਡੇ ਵੱਡੇ ਮੇਲੇ ਲੱਗਦੇ ਹਨ। ਤੋ ਵੀ ਕੀ ਹੈ, ਮੇਲੇ ਲੱਗਦੇ ਹਨ। ਧਾਰਮਿਕ ਗ੍ਰੰਥਾਂ ਦੇ ਪਾਠ, ਬਈ ਮੇਲੇ ਲੱਗਦੇ ਹਨ, ਧਾਰਮਿਕ ਗ੍ਰੰਥਾਂ ਦਾ ਪਾਠ ਹੁੰਦਾ ਹੈ, ਤੀਰਥ ਇਸ਼ਨਾਨ ਕਰਦੇ ਹਨ ਲੋਕੀ।
ਇਸ਼ਨਾਨ, ਮਠਾਈਆਂ, ਖੇਡਾਂ, ਤਮਾਸ਼ਿਆਂ, ਨਾਚਾਂ ਤੇ ਭੰਗੜਿਆਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਕੀ ਬਈ? ਤੀਰਥ ਇਸ਼ਨਾਨ, ਮਠਾਈਆਂ, ਖੇਡਾਂ, ਤਮਾਸ਼ਿਆਂ, ਨਾਚਾਂ ਤੇ ਭੰਗੜਿਆਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਕਿਹੜੇ ਅਵਸਰ ਤੇ? ਤਿਉਹਾਰਾਂ ਦੇ ਅਵਸਰ ਤੇ ਕੀਤਾ ਜਾਂਦਾ ਹੈ। ਤਿਉਹਾਰ ਦਾ ਦਿਨ ਚਾਅ, ਉਮੰਗ, ਰਾਗ ਰੰਗ ਤੇ ਖੁਸ਼ੀਆਂ ਨਾਲ ਭਰਪੂਰ ਹੁੰਦਾ ਹੈ। ਕੀ ਬਈ ਸਾਡਾ ਜੇ ਤਿਉਹਾਰ ਦਾ ਦਿਨ ਕੀ ਹੁੰਦਾ ਬਈ? ਚਾਅ, ਰੰਗ, ਉਮੰਗ, ਰੰਗ, ਉਮੰਗ ਤੇ ਖੁਸ਼ੀਆਂ ਨਾਲ ਭਰਪੂਰ ਹੁੰਦਾ ਹੈ। ਕਿਹੜਾ? ਤਿਉਹਾਰ ਦਾ ਦਿਨ ਬਈ। ਉਹਦੀ ਕੀ ਹੋਇਆ ਸੀ, ਕੀ ਹੁੰਦਾ ਹੈ? ਸਾਲ ਵਿੱਚ ਕੋਈ ਵੀ ਮੇਲਾ ਅਜਿਹਾ ਹੁੰਦਾ ਹੋਏਗਾ ਬਈ, ਸਾਲ ਵਿੱਚ ਕੋਈ ਮੇਲਾ ਅਜਿਹਾ ਹੁੰਦਾ ਹੋਏਗਾ ਬਈ, ਜਿਹੜੇ ਦਿਨ ਕੀ ਹੋਏ ਬਈ ਜੀ, ਜਦੋਂ ਇੱਕ ਜਾਂ ਦੋ ਤਿਉਹਾਰ ਨਾ ਮਨਾਏ ਜਾਂਦੇ ਹੋਣ। ਬਈ ਸਾਲ ਵਿੱਚ ਅਜਿਹਾ ਦਿਨ ਆਂਦਾ ਹੋਗਾ, ਸਾਲ ਵਿੱਚ ਕੀ ਕਿਹਾ ਸੀ? ਸਾਲ ਵਿੱਚ ਕੋਈ ਅਜਿਹਾ ਮਹੀਨਾ ਹੁੰਦਾ ਹੋਏਗਾ ਵੀ ਕੋਈ ਇੱਕ ਮਹੀਨਾ ਅਜਿਹਾ ਹੁੰਦਾ ਹੋਏਗਾ ਜਿਸ ਦਿਨ ਕੋਈ ਤਿਉਹਾਰ, ਜਿਸ ਦਿਨ ਜਦੋਂ ਇੱਕ ਜਾਂ ਦੋ ਤਿਉਹਾਰ, ਬਈ ਜਦੋਂ ਇੱਕ ਜਾਂ ਦੋ ਤਿਉਹਾਰ ਨਾ ਮਨਾਏ ਜਾਂਦੇ ਹੋਣ, ਅਜਿਹਾ ਮਹੀਨਾ ਸਾਲ ਵਿੱਚ ਹੁੰਦਾ ਹੋਏਗਾ। ਹੋਰ ਕੀ ਬਈ ਜਾਂਦੇ ਹਨ। ਹੋਰਨਾਂ ਦੇਸ਼ ਵਾਂਗ ਸਾਡੇ ਦੇਸ਼ ਵਿੱਚ ਕਈ ਪ੍ਰਕਾਰ ਦੇ ਤਿਉਹਾਰ ਮਨਾਏ, ਇਹ ਹੋਰਨੇ ਦੇਸ਼ਾਂ ਵਾਂਗ ਸਾਡੇ ਦੇਸ਼ ਵਿੱਚ ਵੀ ਕਈ ਪ੍ਰਕਾਰ ਦੇ ਤਿਉਹਾਰ, ਕਈ ਤਿਉਹਾਰ ਮਨਾਏ ਜਾਂਦੇ ਹਨ। ਇਹਦੇ ਪਾਠ ਦੇ ਬਾਰੇ ਅੱਗੇ ਹੋਰ ਕੀ ਕੀ ਦੱਸਿਆ ਗਿਆ ਸੀ, ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।